ਵਾਜਲਕਾ थाना सिटी पुलिस ਵੱਲੋਂ ਸ਼ਹਿਰ ਵਿੱਚ ਹੋ ਰਹੀਆਂ ਮੋਟਰਸਾਈਕਲ ਚੋਰੀਆਂ ਨੂੰ ਰੋਕਦੇ ਹੋਏ ਦੋ ਮੋਟਰਸਾਈਕਲ ਚੋਰ ਫੜੇ ਹਨ ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਐਸ ਐਚ ਓ ਸ਼੍ਰੀ ਲੇਖਰਾਜ ਜੀ ਨੇ ਦੱਸਿਆ ਕਿ ਪੁਲਿਸ ਵੱਲੋਂ ਕੜੀ ਮਿਹਨਤ ਤੋਂ ਬਾਅਦ ਇਹਨਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਹੋਈ ਹੈ ਤੇ ਇਹਨਾਂ ਵੱਲੋਂ ਮੰਨਿਆ ਗਿਆ ਹੈ ਕਿ ਘੱਟੋ ਘੱਟ 50 ਮੋਟਰਸਾਈਕਲ ਇੱਕ ਥਾਂ ਤੋਂ ਦੂਜੀ ਥਾਂ ਤੋਂ ਦੂਜੀ ਥਾਂ ਤੋਂ ਲਾਜਾ ਕੇ ਚੋਰੀ ਕਰ ਚੁੱਕੇ ਹਨ ਤੇ ਵੇਚ ਚੁੱਕੇ ਹਨ ਤੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਐਸ ਐਚ ਓ ਲੇਖਰਾਏ ਨੇ ਫਾਜ਼ਿਲਕਾ ਵਾਸੀਆਂ ਨੂੰ ਕੀ ਅਪੀਲ ਕੀਤੀ ਸਭ ਕੋ ਜਾਣਨ ਲਈ ਬਣੀ ਹਸਤਰਾ ਮਾਨਯੋਗ ਐਸ ਐਸ ਪੀ ਸਾਫ ਫਾਜ਼ਿਲਕਾ ਦੇ ਜਿੱਦਾਂ ਪਹਿਲਾਂ ਨਿਸ਼ਾ ਨਿਰਦੇਸ਼ ਨੇ ਵੀ ਕਿਸੇ ਵੀ ਚੋਰੀ ਵਾਲੇ ਜੋ ਚੋਰੀ ਕਰਦਾ ਜਾਂ ਚੋਰੀ ਦਾ ਮਾਲ ਲੈਂਦਾ ਜਾਂ ਕੋਈ ਕੋਈ ਵੀ ਕਿਸੇ ਤਰ੍ਹਾਂ ਦਾ ਕਾਨੂੰਨ ਨੂੰ ਤੋੜਦਾ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਓ ਸਾਡੇ ਕੁਝ ਦਿਨ ਪਹਿਲਾਂ ਇੱਕ ਦੋ ਮੋਟਰਸਾਈਕਲ ਜਿਹੜੇ ਸੀ ਆਪਣੇ ਸ਼ਹਿਰ ਦੇ ਵਿੱਚੋਂ ਐਕਟਿਵ ਸੀਗੀ ਇੱਕ ਮੋਟਰਸਾਈਕਲ ਸੀ ਉਹ ਚੋਰੀ ਹੋ ਗਿਆ ਸੀਗੇ ਉਹਦੇ ਮਤਾਬਕ ਐਸਐਸਪੀ ਸਾਹਿਬ ਨੇ ਤਾਂ ਹਿਤਾ ਮੁਤਾਬਕ ਜਿਹੜਾ ਅਸੀਂ ਉਹਨਾਂ ਚੋਰਾਂ ਦੇ ਲਗਾਤਾਰ ਸੀ ਮਗਰ ਸੀਗੇ ਤੇ ਜੋ ਸਾਨੂੰ ਇਸ ਵਿੱਚ ਸਾਡੇ ਸਹੀ ਮਲਕੀਤ ਸਿੰਘ ਨੂੰ ਜਿਹੜੀ ਸਫਲਤਾ ਮਿਲੀ ਏ ਤੇ ਜਿਹੜੇ 10 ਮੋਟਰਸਾਈਕਲ ਰਿਕਵਰ ਕੀਤੇ ਆ ਤੇ ਜਿਹੜਾ ਸੌਰਜ ਕੁਮਾਰ ਏ ਇਹਦੇ ਹੋਰ ਵੀ ਕਾਫੀ ਜ਼ਿਆਦਾ ਪਰਚੇ ਨੇ ਤੇ ਇਹ ਜਿਹੜਾ ਲੱਪ ਪ੍ਰੀਤ ਲਵਲੀ ਆ ਅਨੰਦਪੁਰ ਮੱਲੇ ਤੇ ਰਹਿਣ ਵਾਲਾ ਸੀਗਾ ਇਹਦੇ ਪਾਸੋਂ ਜਿਹੜਾ ਸਾਨੂੰ ਜੂਸਰ ਵੀ ਜਿਹੜਾ ਚੋਰੀ ਇਹਨੇ ਕੁਝ ਦਿਨ ਪਹਿਲੇ ਕੀਤਾ ਸੀਗਾ ਉਹ ਵੀ ਬਰਾਮਦ ਹੋ ਗਿਆ ਇਸ ਇਨਾਂ ਦੇ ਖਿਲਾਫ ਐਫਆਰ ਨੰਬਰ 12 ਦਰਜ ਕਰਕੇ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਅੱਜ ਪੇਸ਼ ਕੀਤਾ ਜਾ ਰਿਹਾ ਤੇ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਮੀਨ ਹੈ 10 ਮੋਟਰਸਾਈਕਲ ਸੀ ਇਹਨਾਂ ਤੋਂ ਰਿਕਵਰ ਕਰ ਲੈਣੇ ਇੱਕ ਐਕਟਿਵ ਆ ਵੀ ਅਸੀਂ ਇਹਨਾਂ ਪਾਸੋਂ ਰਿਕਵਰ ਕੀਤੀ ਹੈ ਤੇ ਜਿਹੜੇ ਸਾਨੂੰ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਣ ਦੀ ਉਮੀਦ ਹੈ ਪਿਛਲਾ ਕ੍ਰਿਮੀਨਲ ਰਿਪੋਰਟ ਹੈ ਜੀ ਇਹਨਾਂ ਦਾ ਹਾਂ ਜਿਹੜਾ ਸੁਰਜ ਕੁਮਾਰ ਇਹਲੇ ਛੇਗੀ ਹੈ ਪਹਿਲੇ ਫਲੀਆਂ ਵਾਲੇ ਪਿੰਡ ਦੇ ਰਹਿਣ ਵਾਲਾ ਸੀਗਾ ਹੁਣ ਇੱਥੇ ਸ਼ਹਿਰ ਦੇ ਵਿੱਚ ਆ ਕੇ ਵੱਸ ਗਿਆ ਸੀਗਾ ਤੇ ਕਿ ਜਿਹੜਾ ਇਹਦਾ ਪਿਛਲਾ ਵੀ ਜਿਹੜਾ ਰਿਕਾਰਡ ਹੈ ਉਹ ਇਹਦੇ ਤੇ ਪੰਜ ਛੇ ਪਰਚੇ ਜਿਹੜੇ ਚੋਰੀ ਦੇ ਵਹੀਕਲ ਚੋਰੀ ਦੇ ਪਰਚੇ ਇਹਦੇ ਤੇ ਆ ਗਿਆ ਅ ਸਰ ਕਿਹੜੀ ਪਾਸੋਂ ਜਿਹੜੀ ਇਹ ਵਾਰ ਦਾ ਤਨਉਜਾਮ ਦਿੱਤਾ ਗਿਆ ਸੀ ਜਿਹੜੀ ਇਹ ਛੇਰੀ ਦੀ ਇਹ ਉਸ ਆਪਣੇ ਫਾਜ਼ਲ ਕਾ ਦੇ ਮੋਟਰਸਾਈਕਲ ਸੀਗੇ ਤੇ ਮੁਖਸ਼ਰ ਸਾਹਿਬ ਤੋਂ ਵੀ ਇਹਨਾਂ ਨੇ ਚੋਰੀ ਕੀਤੀ ਹਬੌਰ ਤੋਂ ਵੀ ਚੋਰੀ ਕੀਤੀ ਤੇ ਜਲਾਲਾਬਾਦ ਤੋਂ ਵੀ ਇਹਨਾਂ ਨੇ ਵਹੀਕਲ ਚੋਰੀ ਕੀਤੇ ਆ ਇਹ ਸਰ ਪਕੜਦੇ ਕਿਵੇਂ ਆਏ ਜੀ ਕਿਵੇਂ ਇਹਨਾਂ ਨੂੰ ਪਕੜਿਆ ਗਿਆ ਦੇਖੋ ਜੀ ਅਸੀਂ ਹਮੇਸ਼ਾ ਇਹੀ ਚੋਰਾਂ ਦੇ ਪਿੱਛੇ ਰਹੀਗਾ ਤੇ ਸਾਡੇ ਜਿਹੜੇ ਸੋਰਸ ਆ ਉਹ ਵੀ ਸਾਡੇ ਕਾਇਮ ਰਹਿੰਦੇ ਆ ਤੇ ਅਸੀਂ ਸੋਰਸ ਸਾਰਾ ਹੀ ਆਪਦਾ ਪਤਾ ਲਾ ਕੇ ਤੇ ਅਸੀਂ ਜਿਹੜੇ ਕੰਮ ਜਾ ਹੋ ਜਾਈਦਾ ਜੂਸਰ ਸਰ ਕਿੱਥੋਂ ਚੋਰੀ ਕੀਤਾ ਸੀ ਜੂਸਰੇ ਇਹਨਾਂ ਫਾਜ਼ਲ ਕਾ ਤੋਂ ਚੋਰੀ ਕੀਤਾ ਸੀਗਾ ਤੇ ਜਸਟ ਅਸੀਂ 48 ਘੰਟਿਆਂ ਦੇ ਵਿੱਚ ਹੀ ਇਹ ਜਿਹੜੀ ਚੋਰੀ ਬਰਾਮਦ ਕਰਾ ਲਈ ਜੀ ਕੰਮ ਤਾਂ ਦਾ ਕੀ ਕਰਦੇ ਨੇ ਜੀ ਲੋਗਾਂ ਨੂੰ ਫਾਣ ਕੰਮ ਤਾਂ ਦਾ ਇਹੋ ਹੀ ਹੈ ਮੋਟਰਸਾਈਕਲ ਚੋਰੀ ਕਰ ਲਿਆ ਇੱਥੇ ਕਰਕੇ ਅੱਗੇ ਵੇਚ ਦਿੱਤਾ ਤੇ ਮਸੇ ਹੀ ਇਹਨਾਂ ਦਾ ਤੰਦਾ ਐ ਸ਼ਹਿਰ ਤੋਂ ਕਰ ਲਿਆ ਜਿੱਥੇ ਇੱਕ ਵਾਰੀ ਕੀਤਾ ਪੰਜ ਸੱਤ ਦਿਨ ਉਸ ਸ਼ਹਿਰ ਚ ਨਹੀਂ ਵੜਦੇ ਅਗਲੇ ਸ਼ਹਿਰ ਤੋਂ ਕਰ ਲਦੇ ਨੇ ਫਿਰ ਜਿਹੜਾ ਉਸ ਸ਼ਹਿਰ ਚ ਆ ਜਾਂਦੇ ਨੇ ਤੇ ਇਹ ਹੀ ਇਹਨਾਂ ਦਾ ਕੰਮ ਤੰਦਾ ਸਰ ਚੋਰੀ ਕਰਨ ਦਾ ਕਾਰਨ ਦੱਸਿਆ ਜੀ ਇਹ ਕਿਉਂ ਇਸ ਇਸ ਤੰਦੇ ਵਾਲੇ ਪਾਸੇ ਗਿਰੋ ਕੁਝ ਬੇਰਜਗਾਰੀ ਜਿਹੜੇ ਕੰਮ ਕਰਕੇ ਜਿਹੜੇ ਲੋਕ ਖੁਸ਼ ਨਹੀਂ ਗਏ ਤੇ ਉਸ ਕਰਕੇ ਇਹਨਾਂ ਨੂੰ ਦਹਾਤ ਵਣ ਚੁੱਕੀ ਏ ਆਤਨ ਹੋ ਗਏ ਨੇ ਤੇ ਜਿਹੜਾ ਕੰਮ ਕਰਨਾ ਨੀਗਾ ਇਹ ਕੰਮ ਇਹਨਾਂ ਨੂੰ ਸੌਖਾ ਲੱਗਦਾ ਉਹਦੇ ਮੁਤਾਬਕੇ ਕਰ ਦੇਣਾ ਲੋਕਾਂ ਰਗੀ ਕਹੋਗੇ ਜਿਹੜਾ ਜਿਨ੍ਹਾਂ ਦੇ ਜਿਹੜੇ ਦੁਪਹੀਆ ਵਾਹ ਚਲਾਉਂਦੇ ਵੀ ਮੋਟਰਸਾਈਕਲ ਵਗੈਰਾ ਮੈਂ ਉਹਨਾਂ ਨੂੰ ਇਹੀ ਓਏ ਅਪੀਲ ਕਰਾਂਗਾ ਕਿ ਆਪਣੇ ਮੋਟਰਸਾਈਕਲ ਦਾ 1 ਲੱਖ 2 ਲੱਖ 4 ਲੱਖ ਰੁਪਇਆ ਲਾਉਂਦੇ ਨੇ ਇੱਕ ਚੰਗਾ ਲੋਕ ਹਮੇਸ਼ਾ ਲਾ ਕੇ ਰੱਖਿਆ ਕਰਨਾ ਇਹ ਜਿਹੜਾ ਹੀਰੋ ਆਂਡਾ ਮੋਟਰਸਾਈਕਲ ਹੈ ਤੇ ਇਹਨਾਂ ਜਿਹੜਾ ਲੋਕ ਲੋਕ ਥੋੜਾ ਜਿਹਾ ਕਮਜ਼ੋਰ ਔਣ ਕਰਕੇ ਇਹ ਜਲਦੀ ਚੋਰੀ एबीए न्यूज़ चैनल देखने वाले सभी दर्शकों से हम अपील करते हैं कि एबीए न्यूज़ चैनल पर ऐसी लेटेस्ट खबरें देखने के लिए हमारे चैनल को सब्सक्राइब करना ना भूलें जय हिंद जय भारत